ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਜੀ ਸਿੰਘ ਬਾਬਾ ਰਾਣੇ ਮਾਜਰਾ ਜੀ।
ਅੱਛਾ, ਅੱਜ ਤੁਸੀਂ ਕਾਨਫਰੰਸ ਕਰ ਰਹੇ ਹੈ, ਕੀ ਹੈ ਪੂਰਾ ਮਾਮਲਾ?
ਮੁੰਡੇ ਕੁੱਟ ਰਹੇ ਜੀ ਮੈਨੂੰ ਤਾਂ ਬਾਹਰ ਵੜਨ ਦਿੰਦੇ।
ਅੱਛਾ, ਕਿਹੜਾ ਬਣੇ, ਰਾਣੇ ਮਾਜਰਾ ਜੀ?
ਰਾਣੇ ਮਾਜਰਾ ਜੀ।
ਕਿਉਂ ਕੁੱਟ ਰਹੇ ਮੁੰਡੇ, ਕੀ ਕਹਿੰਦੇ?
ਜਗ੍ਹਾ ਨਾ ਲਓ ਕਰੀ।
ਅੱਛਾ ਜੀ।
ਨਾ ਲਓ।
ਕੀ ਨਾਮ ਹੈ ਤੁਹਾਡੇ ਮੁੰਡੇ ਦਾ?
ਕੁਲਬੀਰ ਸਿੰਘ।
ਕਿੰਨੇ ਮੁੰਡੇ ਤੁਹਾਡੇ?
ਮੁੰਡੇ ਦੋ ਆ, ਪਰ ਇੱਕ ਇੱਕ ਗੱਲ ਕਰਿਆ ਮਾਨਾ ਕਿਸੇ ਦਾ।
ਇੱਕ ਤੁਹਾਡੇ ਨਾਲ ਹੈ?
ਨਹੀਂ, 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 ਇੱਕ ਇੱਕ ਦਾ ਕੋਰਟ ਚੱਲਦਾ।
ਅੱਛਾ।
ਹਾਂਜੀ।
ਤੇ ਕਦੋਂ ਹੁਣ ਕੋਈ ਕੁੱਟਮਾਰ ਕੀਤੀ ਤੁਹਾਡੀ?
ਕੁੱਟਮਾਰ ਦਾ ਕਾਫੀ ਟਾਈਮ ਹੋ ਗਿਆ ਜੀ, ਇਹ ਤਾਂ 22 ਜਨਵਰੀ ਦੀ ਗੱਲ ਹੈ।
ਅੱਛਾ।
ਉਹਨਾਂ ਨੇ ਕੋਈ ਕੇਸ ਕਰਿਆ, ਮੈਂ ਦਰਖਾਸਤ ਨਹੀਂ ਲਿਖੀ ਥਾਣੇ ਵਾਲਿਆਂ ਨੇ।
ਇਹ ਕੀ ਹੈ ਤੁਹਾਡੇ ਹੱਥ ਵਿੱਚ?
ਇਹ ਵਾਲ ਹੈ ਜੀ, ਵਾਲ ਪੱਟੇ ਇਹਨਾਂ ਮੁੰਡਾ।
ਇਹ ਵਾਲ ਕਿਹਨੇ ਪੱਟ ਤੇ ਤੁਹਾਡੇ ਇੰਨੇ?
ਇਹ ਮੁੰਡੇ ਕੁਲਬੀਰ ਸਿੰਘ ਨੇ।
ਅੱਛਾ।
ਹਾਂਜੀ।
ਫਿਰ ਤੁਸੀਂ ਕੋਈ ਕਾਰਵਾਈ ਲਈ ਅੱਗੇ?
ਮੈਂ ਡੀਸੀ ਰਿਪੋਰਟ ਲਈ, ਉਹਨਾਂ ਨੇ ਕੋਈ ਥਾਣੇ ਵਾਲੇ ਕੋਲ ਰਿਪੋਰਟ ਲਈ।
ਕਿਹੜੇ ਥਾਣੇ 'ਚ ਦਿੱਤੀ ਸੀ ਰਿਪੋਰਟ ਜੀ?
ਰਿਪੋਰਟ ਮੁੱਲਾਂਪੁਰ ਥਾਣਾ।
ਮੁੱਲਾ ਥਾਣੇ 'ਚ।
ਹਾਂਜੀ।
ਕਿੰਨੀ ਦੇਰ ਪਹਿਲਾਂ ਦਿੱਤੀ ਸੀ ਰਿਪੋਰਟ?
ਇਹ ਦਈ ਜੀ ਇਹ ਤੇਰੇ ਰਿਪੋਰਟ 22 ਦਿਨ ਤਾਂ ਦਈ, ਉਹ ਲਿਖੀ ਨਹੀਂ ਹੈ, ਉਹਦੇ ਬਾਅਦ ਲਿਖਿਆ ਹੈ। ਇਹ ਕਾਰਵਾਈ ਕੋਈ ਨਹੀਂ ਹੋਈ ਜੀ।
ਕਾਰਵਾਈ ਕੀ ਹੋਈ ਹੈ ਹੁਣ ਤੱਕ? ਅੱਛਾ।
ਹਾਂਜੀ।
ਹੁਣ ਤੁਹਾਡੀ ਕੁੱਟਮਾਰ ਕਰਦੇ ਮੁੰਡੇ?
ਹਾਂਜੀ।
ਹੁਣ ਵੀ ਤੁਸੀਂ ਰਹਿ
ਅੰਦਰ ਵੜਨ ਨਹੀਂ ਆਉਣ ਨਹੀਂ ਦੇ ਘਰ।
ਘਰ ਵਿੱਚ ਨਹੀਂ ਆਉਣ ਦਿੰਦੇ?
ਘਰ ਦੇ ਵੜਨਾ ਬੰਦ ਕਰਿਆ ਬਾਅਦ ਮੇਰਾ।
ਕਿੰਨੀ ਜਗ੍ਹਾ ਤੁਹਾਡੀ?
ਮੇਰੇ ਵੀ 20 ਮਰਲੇ ਜਗ੍ਹਾ ਮੇਰੇ।
20 ਮਰਲੇ ਹੈ।
ਹਾਂਜੀ।
ਇਹਨਾਂ ਨੇ ਬੁਲਾਏ ਨਹੀਂ ਫਿਰ ਉਹ ਤੁਹਾਡੇ ਲੜਕਾ?
ਨਹੀਂ ਜੀ, ਉਹ ਕਹਿੰਦੇ ਬਾਬਾ ਆਪੇ ਕਰੋ ਤੁਸੀਂ।
ਅੱਛਾ, ਕਾਰਨ ਕੀ ਹੈ? ਤੁਹਾਡੇ ਘਰ ਦੇ ਵਿੱਚ ਕਿੰਨੇ ਮੈਂਬਰ ਹੈ ਹੋਰ?
ਮੈਂਬਰ ਤਾਂ ਅਸੀਂ ਦੋ ਮੁੰਡੇ ਹੀ ਤੇ ਬਸ ਇੱਕ ਘਰ ਵਾਲੀ ਮੈਂ।
ਘਰ ਵਾਲੀ ਤੁਹਾਡੀ ਹੈਗੀ?
ਘਰ ਵਾਲੀ ਮਰ ਕੇ ਦੁਬਾਰਾ ਕਰਿਆ ਜੀ ਮੈਂ।
ਦੁਬਾਰੇ ਵਿਆਹ ਕਰਾਇਆ?
ਹਾਂਜੀ।
ਕਿਤੇ ਇਹ ਕਾਰਨ ਤਾਂ ਨਹੀਂ ਇਹਦੇ ਕਰਕੇ ਲੜਦੇ ਹੋਣ ਤੁਹਾਡੇ ਨਾਲ?
ਹਾਂ, ਉਸੇ ਕਰਕੇ ਕਹਿੰਦੇ ਵੀ ਕਿਉਂ ਉਹਦਾ ਵਿਆਹ ਕਰਿਆ, ਉਹਦਾ 25-26 ਸਾਲ ਹੋ ਗਏ, ਤਲਾਕ ਹੋਇਆ ਉਹਦਾ।
ਅੱਛਾ।
ਕਿ ਜਗ੍ਹਾ ਕਿੰਨੀ ਤੁਹਾਡੇ ਕੋਲ?
ਤਲਾਕ ਦੇ ਦਿੱਤਾ। ਹੈ?
ਜਗ੍ਹਾ ਕਿੰਨੀ ਹੈ ਜਿਹੜੀ ਮੰਗ ਰਹੇ ਬੱਚੇ?
20 ਮਰਲੇ।
20 ਮਰਲੇ ਹੈ ਜੀ।
ਹਾਂਜੀ।
ਉਹ ਜਗ੍ਹਾ ਤੁਸੀਂ ਖਰੀਦੀ ਹੋਈ ਹੈ ਜਾਂ ਤੁਹਾਡੇ ਜੱਦੀ ਪੁਸ਼ਤੀ ਹੈ?
ਮੈਂ ਖਰੀਦੀ ਵਾ, ਮੇਰੀ ਖਰੀਦੀ ਵੀ ਹੈ ਜੀ ਆਪਣੀ, ਆਪ ਹੀ ਖਰੀਦਾ।
ਅੱਛਾ ਜੀ।
ਕੀ ਕੰਮ ਕਰਦੇ ਸੀ ਤੁਸੀਂ?
ਮੈਂ ਖਰਚ ਕਰਦਾ, ਮੈਂ ਪੈਕੇਜ ਕਰਦਾ, ਰਿਟਾਇਰ ਮੈਂ।
ਅੱਛਾ।
ਹਾਂਜੀ।
ਤੇ ਜਿਹੜੇ ਮੁੰਡਿਆਂ ਦੀ ਗੱਲ ਕਰ ਰਹੇ, ਤੁਹਾਡੀ ਕੁੱਟਮਾਰ ਕਰਦੇ ਆ, ਉਹਨਾਂ ਨੂੰ ਕੋਈ ਬੇਦਖਲ ਕਰਿਆ ਹੋਇਆ ਜਾਂ ਨਹੀਂ?
ਹਾਂਜੀ, ਬੇਦਖਲ ਕਰਿਆ ਜੀ ਮੈਂ।
ਕਿੰਨੀ ਦੇਰ ਪਹਿਲਾਂ ਕਰਿਆ ਜੀ?
ਇਹਦਾ 2005 ਦੀ ਗੱਲ ਹੈ ਜੀ।
ਅੱਛਾ ਜੀ।
ਹਾਂਜੀ।
ਫਿਰ ਉਹਦਾ ਤੁਸੀਂ ਕੋਰਟ 'ਚ ਨਹੀਂ ਕੇਸ ਕੋਈ ਚੱਲ ਰਿਹਾ?
ਆ ਕੋਰਟ ਜਿਵੇਂ ਕਿ ਇੱਕ ਮੁੰਡੇ ਗੱਲ ਚੱਲਦਾ ਛੋਟੇ ਦਾ, ਛੋਟੇ ਕਰਕੇ ਚੱਲਦਾ ਮੈਂ ਕੋਰਟ 'ਚ ਕੱਢਣ ਵਾਸਤੇ।
ਹਾਂਜੀ। ਕਿਹਦੇ ਨਾਲ? ਤੁਹਾਡੇ ਨਾਲ?
ਹਾਂਜੀ, ਮੈਂ ਹੀ ਕਰਿਆ ਮੈਂ ਕੇਸ ਉਹ ਕੱਢਣ ਵਾਸਤੇ।
ਕਾਹਦਾ? ਅੱਛਾ।
ਹਾਂਜੀ।
ਉਹਨਾਂ ਨੂੰ ਘਰ ਤੁਸੀਂ ਦਿੱਤੇ ਕਮਰੇ ਕੋਈ?
ਕਮਰੇ ਦੇ ਵੀ ਦੋਹਾਂ ਕੱਲੇ ਕਮਰੇ ਦੇ ਵੀ।
ਤੁਸੀਂ ਕਿੱਥੇ ਰਹਿੰਦੇ?
ਮੈਂ ਤਾਂ ਹੁਣ ਗਾਈ ਨਾਲ ਰਹਿੰਦਾ ਜੀ। ਮੈਂ ਮਕਾਨ ਤਾਂ ਹੈਗਾ ਜੀ, ਉਹ ਜੰਦੇ ਲਾਏ ਵੇ, ਆਉਣ ਨਹੀਂ ਦਿੰਦੇ ਕਬਾ।
ਤੁਹਾਡੇ ਕੋਲ ਮਕਾਨ ਨਹੀਂ ਆਪਣਾ ਹੁਣ? ਉਹਨਾਂ ਨੇ ਮੁੰਡਿਆਂ ਦੇ ਕਬਜ਼ੇ ਵਿੱਚ ਹੈ ਉਹ?
ਨਹੀਂ ਨਹੀਂ, ਕਬਜ਼ੇ ਤਾਂ ਮੇਰੇ ਹੀ ਜੰਦੇ ਲਾਏ ਵੇ ਮੈਂ, ਪਰ ਸਾਨੂੰ ਆਉਣੇ ਤੇ ਰੋਕਦੇ ਕਿ ਆਉਣਾ।
ਅੱਛਾ। ਪਿੰਡ ਵਿੱਚ।
ਹਾਂਜੀ।
ਤੁਸੀਂ ਪੰਚਾਇਤ ਕੋਲ ਗਏ?
ਪੰਚਾਇਤ ਤਾਂ ਉਹਨਾਂ ਦੀ ਹੋਈ ਜੀ ਉਹ।
ਹਾਂ।
ਹਾਂਜੀ, ਪੰਚਾਇਤ ਨੇ ਤਾਂ ਸਾਰੇ ਕੰਮ ਵਿਗਾੜਿਆ ਵਾ, ਵਿਗਾੜਿਆ ਪੰਚਾਇਤ ਨੇ ਹੀ ਸਾਰੇ।
ਅੱਛਾ।
ਠੀਕ, ਹੁਣ ਬੰਦ ਕਰੀ।
ਬਾਪੂ, ਜਿਹੜੇ ਤੁਸੀਂ ਇਹ ਬਾਲ ਦਿਖਾ ਰਹੇ ਹੋ ਹੱਥ 'ਚ, ਇਹ ਕਦੋਂ ਤੁਹਾਡੇ ਪੁੱਟੇ ਗਏ ਨੇ ਤੇ ਕਿਸ ਨੇ ਪੁੱਟੇ?
ਇਹ 22 ਜਨਵਰੀ ਦੀ ਗੱਲ ਜੀ।
ਅੱਛਾ, ਕਿਹਨੇ ਪੁੱਟੇ ਇਹ?
ਹਾਂ, ਗੁਰਬੀਰ ਸਿੰਘ ਨੇ।
ਅੱਛਾ ਜੀ।
ਹਾਂਜੀ।
ਇਹ ਤੁਹਾਡੀ ਕੁੱਟਮਾਰ ਕਰੀ ਸੀ ਉਦੋਂ?
ਹਾਂਜੀ, ਕੁੱਟਮਾਰ ਕਰੀ।
ਹੂੰ।
ਤੁਹਾਡੇ ਬੇਟੇ ਨਹੀਂ ਪੱਟੇ?
ਹਾਂਜੀ, ਬੇਟੇ ਨੇ ਤਾਂ ਮੈਂ ਕਰਿਆ, ਮੈਂ ਵੀ ਕਰਿਆ, ਇਹ ਨਾਲ ਵੀ ਕਰਿਆ।
ਇਹ ਕੀ ਹੋਇਆ?
ਇਹ ਕੋਟੇ ਮਾਰੇ ਕਰਕੇ ਹੋਇਆ ਬੱਚਾ ਪੈਰ ਹੈ।
ਆਹ ਉਹ ਲਾਇਆ ਪੱਟਿਆਂ ਮੇਰੇ।
ਕੁੱਟਮਾਰ ਕਰਕੇ ਹੱਡੀਆਂ ਤੋੜਤੀਆਂ ਤੁਹਾਡੀਆਂ?
ਹਾਂਜੀ ਹਾਂਜੀ।
ਅੱਛਾ, ਕੋਈ ਅਪੀਲ ਹੈ ਅਕਾਲ ਤਖਤ ਦੇ ਜਥੇਦਾਰ ਨੂੰ ਵੀ ਕਰੀਏ ਤੁਸੀਂ ਵੀ ਇਹ ਮੇਰੇ ਕੇਸ ਪੱਟੇ ਆ?
ਨਹੀਂ, ਗੱਲ ਤਾਂ ਨਹੀਂ ਮੈਂ ਨਹੀਂ ਕਰੀ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗੇ ਜੀ, ਆਪਣਾ ਸਮਾਨ ਦੇ ਦੇਵੇ, ਬਾਕੀ ਮੈਂ ਆਉਣੇ ਤੇ ਰੋਕਣਾ ਪਾਈ ਹੈ।
ਤੁਹਾਡਾ ਸਮਾਨ ਵੀ ਕੋਈ ਵੇਚਿਆ ਉਹਨਾਂ ਨੇ?
ਸਮਾਨ ਵੇਚਿਆ, ਪੌੜੀ ਵੇਚਤੀ ਜੀ ਮੇਰੇ ਦਬਾ ਕਰਕੇ ਆਪਣੀ ਦਾ।
ਅੱਛਾ।
ਮੋਟਰ ਖਰਾਬ ਕਰਤੀ, ਤਾਰਾਂ ਤਾਰਾਂ ਖੋਲ ਲਿਆ, ਮੀਟਰ ਖੋਲ ਲਿਆ ਤਾਂ ਬਿਜਲੀ ਦਾ।
ਜਦੋਂ ਤੁਹਾਡੀ ਜਦੋਂ ਤੁਹਾਡੀ ਕੁੱਟਮਾਰ ਕੀਤੀ ਸੀ ਉਸ ਸਮੇਂ ਕੋਈ ਤੁਸੀਂ ਮੈਡੀਕਲ ਕਰਾਇਆ ਸੀ?
ਨਹੀਂ, ਮੈਡੀਕਲ ਨਹੀਂ ਮੈਂ ਕਰਾਇਆ ਫਿਰ ਮੈਂ।
ਅੱਛਾ।
ਹਾਂਜੀ, ਮੈਡੀਕਲ ਕੋਈ ਨਹੀਂ ਕਰਾਇਆ। ਇਹਦਾ ਵਿੱਚ ਮੀਟਰ ਵੀ ਬਿਜਲੀ ਦਾ ਖੋਲ ਗਿਆ, ਤਾਰਾਂ ਵੀ, ਕੇਬਲ ਸਾਰੇ ਖੋਲ ਲਿਆ।
ਹੁਣ ਤੁਸੀਂ ਕੋਈ ਪੁਲਿਸ 'ਚ ਰਿਪੋਰਟ ਕਰਾਈ ਕਿ ਨਹੀਂ?
ਰਿਪੋਰਟ ਉਹਨਾਂ ਨੇ ਕਰੀ ਨਹੀਂ ਮੇਰੀ ਪਹਿਲਾਂ।
ਪੁਲਿਸ ਨੇ ਕਰੀ ਨਹੀਂ ਹੈ?
ਨਹੀਂ ਜੀ ਨਹੀਂ, ਆ ਮੈਂ ਸਾਡਾ ਹੀ ਇੱਧਰ ਡੀਸੀ ਦਾ ਦੇ ਦੀ ਰਿਪੋਰਟ ਮੈਂ।
ਅੱਛਾ। ਅੱਛਾ ਜੀ।
ਹਾਂਜੀ।
ਤੇ ਹੁਣ ਆਖਰੀ ਮੰਗ ਕੀ ਹੈ ਤੁਹਾਡੀ?
ਬਈ ਆਪਣੇ ਮੁੰਡੇ ਮੇਰਾ ਸਮਾਨ ਦਵੇ, ਪਰ ਰੋਕਿਆ ਨਾ, ਆਪਣਾ ਸਮਾਨ ਆਪਣਾ ਬਾਈ ਘਰ ਪਰ ਰਹੇ ਜਾਂਦਾ। ਉਹਦੇ ਬਾਰੇ ਮੇਰੇ ਸੁਣਵਾਈ ਕੇ ਭਗਵੰਤ ਮਾਨ ਕਰੇ, ਹੱਥ ਮਰ ਗਏ ਵੀ ਮੇਰੀ ਸੁਣਵਾਈ ਕਰੋ, ਕੁੱਟ ਮੁੱਟ ਹੁਣ ਮਾਰ ਰਹੇ, ਮੇਰੀ ਸੁਣਵਾਈ ਕਰੋ।
ਹਾਂਜੀ, ਕੁਲਵੀਰ ਸਿੰਘ ਬੋਲ ਰਹੇ ਜੀ?
ਹਾਂਜੀ।
ਕੁਲਵੀਰ ਸਿੰਘ ਜੀ, ਤੁਹਾਡਾ ਜਿਹੜੇ ਬਾਪੂ ਜੀ ਨੇ ਤੁਹਾਡੇ ਕੋਲ ਪ੍ਰੈਸ ਕਾਨਫਰੰਸ ਕੀਤੀ ਹੈ ਇੱਥੇ ਨਿਊ ਚੰਡੀਗੜ੍ਹ, ਜੀਤ ਸਿੰਘ ਨੇ।
ਹਾਂਜੀ ਸਰ।
ਇਹ ਕਹਿੰਦੇ ਕਿ ਤੁਸੀਂ ਉਹਨਾਂ ਦੀ ਕੁੱਟਮਾਰ ਕਰਦੇ ਹੋ ਤੇ ਉਹਨਾਂ ਨੂੰ ਘਰ ਨਹੀਂ ਵੜਨ ਦੇ ਰਹੇ, ਇਹਦੇ ਵਿੱਚ ਕੀ ਸੱਚਾਈ ਹੈ ਜੀ?
ਸਰ, ਮੈਂ ਤਾਂ 3-4 ਮਹੀਨੇ ਹੋ ਗਏ, ਮੈਂ ਤਾਂ ਘਰੇ ਹੀ ਨਹੀਂ ਰਹਿ ਰਿਹਾ ਜੀ। ਮੈਂ ਤਾਂ ਨੌਕਰੀ ਕਰੀ ਹੋਈ ਕਿਸੇ ਦੇ, ਮੈਂ ਤਾਂ ਨਾ ਦਿਨ ਜਾਂਦਾ ਨਾ ਰਾਤ ਜਾਂਦਾ ਜੀ। ਮੇਰੇ ਪਿੰਡ 'ਚ ਇਨਕੁਆਰੀ ਕਰੋ ਜਾ ਕੇ, ਤੁਹਾਨੂੰ ਪਤਾ ਚੱਲ ਜੂਗਾ ਸਰ।
ਕੇਸ ਚੱਕੀ।
ਅੱਛਾ, ਉਹ ਜਿਹੜੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਅਸੀਂ ਜਦੋਂ ਬੇਦਖਲ ਕੀਤੇ ਹੋਏ ਹੈ ਆਪਣੇ ਮੁੰਡੇ, ਤਾਂ ਉਸ ਤੋਂ ਬਾਅਦ ਹੀ ਮੇਰੀ ਕੁੱਟਮਾਰ ਕਰਕੇ ਮੇਰੇ ਤੋਂ ਹਿੱਸਾ ਮੰਗਿਆ ਜਾ ਰਿਹਾ। ਤੁਹਾਡੇ ਵੱਲੋਂ ਕੋਈ ਹਿੱਸਾ ਮੰਗਿਆ ਜਾ ਰਿਹਾ ਕਿ ਨਹੀਂ?
ਨਹੀਂ ਸਰ, ਹਿੱਸਾ ਨਹੀਂ ਮੰਗਿਆ ਜਾ ਰਿਹਾ। ਗੱਲ ਐ ਹੈ ਜੀ, ਸਾਡੀ ਮਾਂ ਜਿਹੜੀ ਪਹਿਲਾਂ ਵਾਲੀ ਹੈ, ਉਹਦੀ ਹੋ ਗਈ ਸੀ ਡੈਥ।
ਹਾਂਜੀ।
ਐ ਨਾ ਸਾਡੇ ਬਾਪ ਨੇ ਔਰ ਸਾਡੀ ਜਿਹੜੀ ਹੁਣ ਮਾਂ ਲਿਆਂਦੀ ਹੋਈ ਹੈ ਨਾ, ਵੀ ਗਲਤ ਕੰਮ ਕਰਦਾ ਸਾਡੀ ਮਾਂ ਨਾਲ ਜਿਹੜੀ ਹੁਣ ਰੱਖੀ ਹੋਈ ਹੈ। ਸੀਗੇ ਬੱਚੇ ਸੀਗੇ ਜੀ।
ਹਾਂ।
ਜਦ ਸਾਡੇ ਸਾਹਮਣੇ ਦੋਨੋਂ ਰਲ ਕੇ ਕੁੱਟਮਾਰ ਕਰਦੇ ਸੀਗੇ ਤੇ ਮਤਲਬ ਇਹਨਾਂ ਦੀ ਪਹਿਲਾਂ ਤੋਂ ਹੀ ਸੈਟਿੰਗ ਸੀਗੀ।
ਹਾਂ। ਫਿਰ ਤੁਸੀਂ ਪੁਲਿਸ ਨੂੰ ਬਿਆਨ ਨਹੀਂ ਦਰਜ ਕਰਾਏ ਸੀ ਇਹ?
ਸਰ, ਜਦੋਂ ਅਸੀਂ ਬੱਚੇ ਸੀਗੇ ਜਦ ਸਾਨੂੰ ਪਤਾ ਨਹੀਂ ਸੀਗਾ। ਜਦੋਂ ਤੋਂ ਬਾਅਦ ਅਸੀਂ ਅੜਾਰ ਹੋ ਗਏ, ਹੁਣ ਦੇਰ ਹੋ ਗਈ ਜਦ। ਠੀਕ ਹੈ ਨਾ ਜੀ।
ਚਲੋ ਫਿਰ ਹੁਣ ਤੁਸੀਂ ਕੁੱਟਮਾਰ ਕਿਉਂ ਕਰ ਰਹੇ ਹੋ ਉਹਨਾਂ ਦੇ ਨਾਲ?
ਸਰ, ਤੁਸੀਂ ਪਿੰਡ ਮਾ ਇਨਕੁਆਰੀ ਕਰ ਲਓ, ਮੈਂ ਤਾਂ ਘਰੇ ਹੀ ਨਹੀਂ ਰਹਿ ਰਿਹਾ। ਕੁੱਟਮਾਰ ਕਿਹੜੇ ਟਾਈਮ ਕਰਤੀ ਜੀ?
ਅੱਛਾ, ਇਹ ਕਹਿ ਰਹੇ, ਕਹਿੰਦੇ ਕਿ ਸਾਡੇ ਕੋਲ ਜਿਹੜੇ ਵਾਲ ਪੁੱਟੇ ਹੋਏ ਦਿਖਾ ਰਹੇ ਕਿ ਮੇਰੀ ਕਾਫੀ ਮਹੀਨਾ ਪਹਿਲਾਂ ਜਿਨ੍ਹਾਂ ਨੇ ਕੁੱਟਮਾਰ ਕੀਤੀ, ਵਾਲ ਪੁੱਟੇ ਗਏ ਜਨਵਰੀ 'ਚ।
ਸਰ, ਤੁਸੀਂ ਐਂ ਕਰੋ ਜੀ, ਤੁਸੀਂ ਪਿੰਡ 'ਚ ਇਨਕੁਆਰੀ ਕਰ ਲਓ, ਤੁਹਾਨੂੰ ਸਾਰਾ ਕੁਝ ਪਤਾ ਚੱਲ ਜੂਗਾ।
ਨਹੀਂ, ਤੁਸੀਂ
ਮੈਂ ਨਹੀਂ ਕਹਿੰਦਾ ਵੀ ਮੈਂ ਗਲਤ ਹਾਂ ਜਾਂ ਇਹ ਗਲਤ ਹੈ।
ਹਾਂਜੀ ਹਾਂਜੀ।
ਤੁਸੀਂ ਰਾਣੀ ਮਾਜਰੇ ਪਿੰਡ 'ਚ ਇਨਕੁਆਰੀ ਕਰ ਲਓ, ਇੱਕ ਇਹ ਜਿੱਥੇ ਰਹਿ ਰਹੇ ਆ ਪਿੰਡ ਕਾਈਨੌਰ ਦੇ ਵਿੱਚ, ਉੱਥੇ ਜਾ ਕੇ ਇਨਕੁਆਰੀ ਕਰ ਲਓ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸਰ।
ਹਾਂਜੀ। ਨਹੀਂ, ਹੁਣ ਤੁਸੀਂ ਇਹ ਵੀ ਕਹਿ ਰਹੇ ਕਿ ਕੁਝ ਸਮਾਨ ਇਹਨਾਂ ਦਾ ਵੇਚ ਦਿੱਤਾ ਤੁਹਾਡੇ ਵੱਲੋਂ, ਪੌੜੀ ਪੂੜੀ ਵਗੈਰਾ, ਉਹ ਕਿੰਨੀ ਸੱਚਾਈ ਹੈ ਜੀ?
ਸਰ ਐਂ ਕਰੋ, ਜੇ ਅਗਰ ਇਹਨਾਂ ਕੋਲੇ ਪ੍ਰੂਫ ਹੈਗਾ ਵੀ ਮੈਂ ਪੌੜੀ ਵੇਚੀ ਹੈ ਤਾਂ ਮੈਂ ਪੌੜੀ ਦੇਣ ਨੂੰ ਤਿਆਰ ਹੈ। ਸਮਾਨ ਤਾਂ ਇਹਨਾਂ ਨੇ ਸਮਾਨ ਮੇਰੇ ਪ੍ਰਾਹੁਣੇ ਨੇ ਗੈਲ ਕੁੜੀ ਨੇ ਲਾ ਕੇ ਮੇਰਾ ਘਰ ਤੋਂ ਪਿੱਛੋਂ ਤਾਲਾ ਤੋੜ ਕੇ ਸਾਰਾ ਸਮਾਨ ਚੱਕ ਲਿਆ, ਕਿਉਂਕਿ ਮੈਂ ਘਰਾਂ ਨਹੀਂ ਤਾਂ ਰਹਿੰਦਾ। ਠੀਕ ਹੈ ਨਾ, ਮੈਂ ਉਸ ਚੀਜ਼ ਦੀ ਦਰਖਾਸਤ ਵੀ ਦਿੱਤੀ ਹੋਈ ਹੈ ਜੀ ਥਾਣੇ 'ਚ, ਸਮਾਂ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਇਹ ਮੈਨੂੰ ਪਰੇਸ਼ਾਨ ਕਰ ਰਹੇ ਆ। ਸਮਾਂ ਤੇ ਬਾਹਰ ਰਹਿ ਕੇ ਵੀ ਨਹੀਂ ਰੋਟੀ ਖਾਣ ਦਿੰਦੇ, ਘਰਾਂ ਰਹਿੰਦਾ ਘਰਾਂ ਵੀ ਨਹੀਂ ਖਾਣ ਦਿੰਦੇ। ਹੁਣ ਮੈਂ ਜਾਵਾਂ ਕਿੱਦਾਂ, ਐਂ ਦੱਸੋ।
ਇਹ ਕਹਿੰਦੇ ਮੈਨੂੰ ਨਹੀਂ ਘਰ ਵੜਨ ਦੇ ਰਹੇ ਕਿ ਮੈਂ ਤਾਲਾ ਲਾ ਕੇ ਆਇਆ ਹੋਇਆ, ਬਾਹਰ ਰਹਿ ਰਿਹਾ, ਕਿ ਮੇਰੇ ਮੁੰਡੇ ਮੇਰੇ ਜਦ ਮੈਂ ਘਰ ਆਉਂਦਾ ਮੈਨੂੰ ਕੁੱਟਮਾਰ ਕਰਦੇ ਆ।
ਸਰ ਤੁਸੀਂ ਦੋਨਾਂ ਪਿੰਡਾਂ 'ਚ ਇਨਕੁਆਰੀ ਕਰ ਲਓ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਜੀ।
ਇਹ ਤੁਹਾਡੇ ਵੱਲੋਂ ਕੋਈ ਐਦਾਂ ਤਾਂ ਨਹੀਂ ਕਿ ਇਹ ਕੋਈ ਹਿੱਸਾ ਵਗੈਰਾ ਤਾਂ ਨਹੀਂ ਮੰਗਿਆ ਜਾ ਰਿਹਾ?
ਸਰ ਹਿੱਸਾ ਤਾਂ ਮੰਗਿਆ ਨਹੀਂ ਜਾ ਰਿਹਾ, ਪਰ ਹੁਣ ਸਾਨੂੰ ਜਦ ਉੱਥੇ ਰਹਿਣੇ ਨਹੀਂ ਦਿਆ ਜਾ ਰਿਹਾ, ਅਸੀਂ ਤਾਂ ਕਹੂੰਗੇ ਵੀ ਸਾਨੂੰ ਕੁਛ ਰਹਿਣ ਵਾਸਤੇ ਤਾਂ ਦਿਓ ਤੁਸੀਂ।
ਹਾਂਜੀ।
ਅਸੀਂ ਰਹੂੰਗੇ ਕਿੱਥੇ? ਇੱਕ ਕਮਰਾ ਤਾਂ ਬੰਦੇ ਨੂੰ ਰਹਿਣ ਵਾਸਤੇ ਚਾਹੀਦਾ ਹੀ ਹੈ।
ਇਹ ਕਹਿੰਦੇ ਅਲੱਗ ਨਾਲ ਕਮਰਾ ਤੁਹਾਨੂੰ ਦਿੱਤਾ ਹੋਇਆ ਦੋਨੇ ਭਰਾਵਾਂ ਨੂੰ।
ਸਰ ਕਮਰਾ ਦਿੱਤਿਆ ਹੋਇਆ ਠੀਕ ਹੈ, ਜਿਹੜੀ ਸਾਡੀ ਮਾਂ ਹੈ ਜੀ ਮਤਈ, ਉਹ ਉੱਥੇ ਗਲਤ ਕੰਮ ਕਰਦੀ ਹੈਗੀ। ਕਦੇ ਪਾਣੀ ਦੇ ਛਿੱਟੇ ਮਾਰਦੀ ਹੈ, ਕਦੇ ਜੰਤਰ ਫੂਕਦੀ ਹੈ, ਕਦੇ ਕੁਛ ਕਰਦੀ ਹੈ। ਤੇ ਫਿਰ ਅਸੀਂ ਜਦ ਬੋਲਦੇ ਹਾਂ ਫਿਰ ਲੜਨੇ ਨੂੰ ਆਉਂਦੇ ਆ। ਦੱਸੋ ਕਿਆ ਕਰੀਏ? ਜੇ ਪਿਆਰ ਨਾਲ ਸਮਝਾਉਂਦੇ ਤਾਂ ਨਹੀਂ ਸਮਝਦੇ, ਗੁੱਸੇ ਨਾਲ ਸਮਝਾਉਂਦੇ ਤਾਂ ਨਹੀਂ ਸਮਝਦੇ। ਦੱਸੋ ਕਿੱਧਰ ਨੂੰ ਜਾਈਏ ਜੀ ਅਸੀਂ?
ਇਹਦੇ ਸੰਬੰਧੀ ਤੁਸੀਂ ਕੋਈ, ਜਿੱਦਾਂ ਤੁਸੀਂ ਕਹਿ ਰਹੇ ਕਿ ਮੈਂ ਦਰਖਾਸਤ ਦਿੱਤੀ ਸੀ, ਕੋਈ ਉੱਚ ਅਧਿਕਾਰੀ ਨੂੰ ਮਿਲੇ ਹੋ ਫਿਰ?
ਹਾਂਜੀ ਸਰ, ਮਿਲੇ ਹੈਗੇ ਇੱਥੇ। ਉੱਥੇ ਕੋਈ ਕਾਰਵਾਈ ਨਹੀਂ ਹੋਈ ਹੈਗੀ ਸਰ। ਇਹ ਤਾਂ ਹੀ ਹੁਣ ਜਾਣ ਜਾਣ ਕਾ ਉੱਪਰ ਤੇ ਉੱਪਰ ਦਰਖਾਸਤਾਂ ਦਈ ਜਾਂਦਾ ਅਫਸਰਾਂ ਦੇ, ਜਾਣ ਕੇ ਪਰੇਸ਼ਾਨ ਕਰਦਾ ਹੈਗਾ।
ਹਾਂਜੀ,
ਹੁਣ ਆ ਮੇਰੇ ਕੋਲ ਮੇਰਾ ਮਾਲਕ ਬੈਠਾ ਹੈਗਾ, ਇਹਨੂੰ ਪੁੱਛ ਲਓ ਕਿੰਨੇ ਮਹੀਨੇ ਹੋ ਗਏ ਇਹਦੇ ਕੋਲ ਰਹਿੰਦੇ ਨੂੰ ਮੈਨੂੰ, ਦਿਨ ਰਾਤ ਮੈਂ ਤਾਂ ਇੱਥੇ ਹੀ ਰਹਿ ਰਿਹਾ।
ਠੀਕ ਹੈ, ਮਤਲਬ ਕਿ ਤੁਹਾਡੇ ਵੱਲੋਂ ਕੋਈ ਕੁੱਟਮਾਰ ਨਹੀਂ ਕਰੀ ਜਾਂਦੀ?
ਮੇਰੇ ਗੱਲ ਤਾਂ ਮੇਰੇ ਤਾਂ ਕਰੀ ਓ ਨਹੀਂ ਗਈ, ਮੈਂ ਕੁੱਟਮਾਰ ਮੈਂ ਗਿਆ ਹੀ ਨਹੀਂ ਹੈਗਾ, 4-5 ਮਹੀਨੇ ਹੋ ਗਏ ਮੈਂ ਤਾਂ ਘਰੇ ਹੀ ਨਹੀਂ ਜਾ ਰਿਹਾ ਸਰ।
ਠੀਕ ਹੈ, ਠੀਕ ਹੈ, ਚਲੋ ਬਸ ਠੀਕ ਹੈ, ਤੁਹਾਡਾ ਪੱਖ ਲੈਣਾ ਸੀ ਜੀ, ਉਹ ਪੱਖ ਲੈ ਲਿਆ ਆਪਾਂ ਤੇ।
ਹਾਂਜੀ ਸਰ।
ਹਾਂ
ਸਰ, ਇੱਕ ਮਾਮਲਾ ਆਇਆ ਸੀ ਤੁਹਾਡੇ ਕੋਲ ਪਿੰਡ ਰਾਣੇ ਮਾਜਰੇ ਦਾ, ਫਿਰ ਉਹਦੇ ਵਿੱਚ ਕੀ ਕਾਰਵਾਈ ਹੋਈ ਹੈ ਤੇ ਉਹਨਾਂ ਵੱਲੋਂ ਅੱਜ ਕਾਨਫਰੰਸ ਕੀਤੀ ਗਈ?
ਇਹ ਅਜੀਤ ਸਿੰਘ ਦੀ ਦਰਖਾਸਤ ਆਈ ਸੀ, ਇਹਦੇ ਆਪਣੇ ਮੁੰਡੇ ਦੇ ਵਰਖਲਾਫ ਦਿੱਤੀ ਹੈ, ਕੁਲਵੀਰ ਸਿੰਘ ਦੇ ਵਰਖਲਾਫ।
ਹਾਂਜੀ।
ਇਹ ਅਸਲ ਵਿੱਚ ਜਿਹੜਾ ਇਹਦਾ ਮੁੰਡਾ ਹੈ, ਇਹਦੇ ਕਹਿਣੇ ਤੋਂ ਬਾਹਰ ਹੈ, ਇਹ ਕਹਿੰਦਾ ਉਹਨੂੰ ਆਪਣੇ ਘਰ ਦੇ ਵਿੱਚੋਂ ਬਾਹਰ ਕੱਢ ਦਿਓ।
ਹਾਂਜੀ।
ਪਰ ਇਹ ਪੁਲਿਸ ਦੇ ਇਖਤਿਆਰ ਵਿੱਚ ਨਹੀਂ ਆਉਂਦਾ ਕਿਸੇ ਨੂੰ ਕਿਸੇ ਦੇ ਘਰ ਦੇ ਵਿੱਚੋਂ ਬਾਹਰ ਕੱਢਣਾ। ਇਹਨਾਂ ਨੂੰ ਬੁਲਾਇਆ ਸੀ ਦੋਵਾਂ ਪਾਰਟੀਆਂ ਨੂੰ, ਜਿਹਦੇ ਵਿੱਚ ਕੁਲਵੀਰ ਸਿੰਘ ਇੱਕ ਦਿਨ ਆ ਗਿਆ ਸੀ।
ਹਾਂਜੀ।
ਤੇ ਅਜੀਤ ਸਿੰਘ ਨਹੀਂ ਆਇਆ, ਜਿਹਨਾਂ ਨੂੰ ਫੋਨ ਕਰਕੇ ਮੈਂ ਕਿਹਾ ਸੀ, ਇਹ ਕਹਿੰਦਾ ਆਪਣੀ ਮੈਂ ਲੜਕੀਆਂ ਨੂੰ ਨਾਲ ਲੈ ਕੇ ਫਿਰ ਆਊਂਗਾ।
ਇਹ ਮਾਮਲਾ ਦੱਸਿਆ ਜਾ ਰਿਹਾ ਕਿ ਡੀ ਸਾਹਿਬ ਕੋਲ ਵੀ ਗਿਆ ਸੀ, ਉੱਥੋਂ ਰੈਫਰ ਹੋ ਕੇ ਆਇਆ। ਤੁਸੀਂ ਉਹਨਾਂ ਨੂੰ ਕੋਈ ਜਵਾਬ ਦਿੱਤਾ ਡੀ ਸਾਹਿਬ ਨੂੰ ਕੋਈ?
ਨਹੀਂ, ਬੁਲਾਏ ਸੀ, ਜਦੋਂ ਇਹ ਦੋਨੇ ਪਾਰਟੀਆਂ ਹਾਜ਼ਰ ਆ ਜਾਣਗੀਆਂ, ਉਹ ਦੋਹਾਂ ਦੇ ਬਿਆਨ ਲਿਖਾ ਦੇਖਾਂਗੇ ਕਿ ਇਹਦੇ ਵਿੱਚੋਂ ਅਸਲ ਕਹਾਣੀ ਕਿਆ।
ਇਹ ਵੀ ਦੱਸ ਦਿਓ ਕਿ ਜਿਸ ਤਰੀਕੇ ਨਾਲ ਉਹਨਾਂ ਨੂੰ ਦੱਸਿਆ ਗਿਆ ਕਿ ਮੇਰਾ ਮੁੰਡਾ ਕੁੱਟਮਾਰ ਕਰਦਾ ਹੈ, ਘਰ ਦੇ ਵਿੱਚ ਸਮਾਨ ਵੇਚਦਾ ਉਹਨੇ, ਕਿ ਉਹਦੇ ਖਿਲਾਫ ਕੋਈ ਕਾਰਵਾਈ ਪੁਲਿਸ ਨਹੀਂ ਕਰ ਰਹੀ ਹੈ, ਇਲਜ਼ਾਮ ਤੁਹਾਡੇ ਤੇ ਲੱਗਿਆ ਜੀ।
ਦੇਖੋ, ਕੁੱਟਮਾਰ ਸੰਬੰਧੀ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਕੋਈ ਕੁੱਟਮਾਰ ਸੰਬੰਧੀ ਗੱਲ ਸਾਹਮਣੇ ਆਉਂਦੀ ਹੈ ਜਾਂ ਕੋਈ ਐਮਆਰਆਈ ਵਗੈਰਾ ਆਉਂਦੀ, ਸਰਟੀਫਿਕੇਟ ਵਾਲੀ ਕੋਈ ਡਾਕਟਰ ਰਿਪੋਰਟ ਆਉਂਦੀ ਹੈ, ਤਾਂ ਉਹੋ ਜਿਹੀ ਕਾਰਵਾਈ ਕਰ ਦਾਂਗੇ। ਫਿਲਹਾਲ ਤਾਂ ਇਹੋ ਜਿਹੀ ਗੱਲ ਸਾਹਮਣੇ।
ਕਹਿੰਦੇ ਮੈਂ ਮੁੰਡੇ ਨੂੰ ਬੇਦਖਲ ਕੀਤਾ ਹੋਇਆ, ਪਰ ਉਸ ਦੇ ਬਾਵਜੂਦ ਵੀ ਮੇਰੇ ਉੱਤੇ ਜਾਣ ਬੁੱਝ ਕੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਮੈਨੂੰ ਹਿੱਸਾ ਦਿੱਤਾ ਜਾਵੇ।
ਦੇਖੋ, ਕੁਲਵੀਰ ਸਿੰਘ ਇਹਦਾ ਕੋਈ ਸਾਨੂੰ ਮਾਨਯੋਗ ਅਦਾਲਤ ਦੇ ਹੁਕਮ ਲੈਦਾ ਉਸ ਦਾ ਕੱਢ ਦਾਂਗੇ ਜੋ ਹੁਕਮ।